ਕਾਰਾਂ ਦੀ ਸੇਲਜ਼ ਵਾਲਾ ਜਿਹੜਾ ਪ੍ਰੋਸੈਸ ਆ, ਹੁਣ ਟਰੱਕਿੰਗ ਦੇ ਵਿੱਚ ਵੀ ਇਸੇ ਤਰ੍ਹਾਂ ਆ ਗਿਆ। ਸੱਚੀ ਗੱਲ ਇਹ ਹੈ ਕਿ ਮੇਰੇ ਪੱਲੇ ਕੋਈ ਗੱਲ ਨਹੀਂ ਗੀ ਪਈ, ਮੈਂ ਕਾਰਾਂ ਕਿੱਥੇ, ਟਰੱਕਿੰਗ ਕਿੱਧਰਲੇ ਪਾਸੇ, ਜ਼ਰਾ ਵਿਸਤਾਰ ਨਾਲ ਦੱਸ ਦਿਓ, ਫਿਰ ਮੈਂ ਅਗਲੀ ਗੱਲ ਪੁੱਛੂੰ।
ਲਾਅ ਬਹੁਤ ਜ਼ਿਆਦਾ ਇਨਵੋਲਵ ਹੋ ਗਿਆ ਕਾਰ ਇੰਡਸਟਰੀ 'ਚ ਤੇ ਉਹਨੂੰ ਬਹੁਤ ਜ਼ਿਆਦਾ ਕੰਜ਼ਿਊਮਰ ਦੇ ਬੈਨੀਫਿਟ ਵਾਸਤੇ ਉਹਨਾਂ ਨੇ ਲਾਅ ਨੇ ਉਹਨੂੰ ਬਹੁਤ ਜ਼ਿਆਦਾ ਫੁੱਲੀ ਡਿਸਕਲੋਜ਼ਰ ਐਗਰੀਮੈਂਟ ਬਣਾ ਦਿੱਤੀ।
ਬੈਨੀਫਿਟਸ ਵੀ ਕਰ ਦਿੱਤਾ ਜੀ। ਠੀਕ ਹੈ, ਬਿਲਕੁਲ ਠੀਕ।
ਹੁਣ ਜਦੋਂ ਆਪਾਂ ਟਰੱਕਿੰਗ ਇੰਡਸਟਰੀ ਆਈਏ ਤੇ ਟਰੱਕਿੰਗ ਇੰਡਸਟਰੀ ਜਿਹੜੀ ਆ, ਕੁਝ ਟਾਈਮ ਪਹਿਲਾਂ ਬਹੁਤ ਜ਼ਿਆਦਾ ਉਹਦੇ 'ਚ ਲੀਸ ਇਦਾਂ ਦੀ ਸੀਗੀ ਕਿ ਜਿਹੜਾ TRUCK ਬਾਏ ਕਰ ਰਿਹਾ ਹੁੰਦਾ ਸੀ, ਉਹਨੂੰ ਪਤਾ ਨਹੀਂ ਹੁੰਦਾ ਸੀ ਕਿ ਲੀਸ ਆ, ਫਾਈਨਾਂਸ ਆ, ਤੇ ਜਿਹੜੀ ਲੀਸ ਆ ਉਹਦੇ 'ਚ ਉਹ ਵਿਆਜ ਕਿੰਨਾ ਪੇ ਕਰ ਰਿਹਾ ਤੇ ਜਿਹੜਾ TRUCK ਆ ਉਹ ਕਿਹੜਾ ਲੈ ਰਿਹਾ। ਮਤਲਬ TRUCK ਦੀ ਤਸਵੀਰ ਕੁਝ ਹੋਰ ਹੋਰ ਹੁੰਦੀ ਸੀ, ਵੇਚਣ ਵਾਸਤੇ ਕੁਝ ਹੋਰ ਹੁੰਦਾ ਸੀ, ਪ੍ਰਾਈਸ ਕੁਝ ਵੇਚਣ ਵਾਸਤੇ ਹੋਰ ਹੁੰਦੀ ਸੀ, ਜਦੋਂ ਉਹਦੇ ਤੇ ਡਾਕੂਮੈਂਟ ਸਾਈਨ ਕਰਾ ਦੀ ਹੋਰ ਸੀ।
ਹੂੰ ਹੂੰ।
ਉਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਰਿਫਾਈਨ ਹੋ ਗਈਆਂ ਤੇ ਹੁਣ ਜਿਹੜਾ ਟਰੱਕਿੰਗ ਇੰਡਸਟਰੀ ਆ ਉਹ ਆਲਮੋਸਟ ਲਾਈਕ ਕਾਰ ਇੰਡਸਟਰੀ ਤਰ੍ਹਾਂ ਰਿਫਾਈਨ ਹੋ ਕੇ ਤੇ ਫੁੱਲ ਡਿਸਕਲੋਜ਼ਰ ਆ ਗਿਆ।
ਠੀਕ ਹੈ।
Punjabi ਜਾਂ ਸਾਊਥ ਇੰਡੀਅਨ ਕਮਿਊਨਿਟੀ ਆ ਜਾਂ ਹਰਿਆਣਾ ਕਮਿਊਨਿਟੀ ਆ ਜਾਂ ਉਰਦੂ ਸਪੀਕਿੰਗ ਕਮਿਊਨਿਟੀ ਆ, ਇਹ ਵੀਹ ਪਰਸੈਂਟ ਟਰੱਕਿੰਗ ਇੰਡਸਟਰੀ ਨੂੰ ਰਿਪਰੈਜ਼ੈਂਟ ਕਰਦਾ।
ਬਹੁਤ ਸਾਰੀਆਂ ਟਰੱਕਿੰਗ ਕੰਪਨੀਆਂ ਇਸ ਵੇਲੇ ਬੰਦ ਹੋ ਰਹੀਆਂ, ਰੋਜ਼ ਕੋਈ ਨਾ ਕੋਈ ਚੰਨ ਚੜਿਆ ਹੁੰਦਾ, ਰੋਜ਼ ਕੋਈ ਨਾ ਕੋਈ ਖਬਰ ਹੈ ਜਿਹੜੀ ਉਹ ਆ ਰਹੀ ਹੁੰਦੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ? ਕੋਈ ਕਾਰਨ, ਕੋਈ ਵਜ੍ਹਾ ਜਾਂ ਤੁਹਾਡੇ ਨਜ਼ਰੀਏ ਜਾਂ ਤੁਹਾਡੇ ਵਿਚਾਰ ਕੀ?
ਜਿਹੜੇ ਸ਼ੁਰੂ ਵਿੱਚ ਜਿਹੜੀ ਬਹੁਤ ਜਿਹੜੇ ਮੇਨ ਪਿੱਲਰ ਸੀ ਸਾਡੀ Punjabi ਕਮਿਊਨਿਟੀ ਦੇ, ਉਹ ਥੋੜ੍ਹੇ ਜਿਹੇ ਇਫੈਕਟ ਹੋਏ ਨੇ। ਉਹਦੀ ਰੀਜ਼ਨ ਇਹ ਸੀ ਕਿ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਰੋ ਕਰ ਲਿਆ ਸੀ। ਉਹ ਜਿਹੜੀ ਗਰੋਥ ਸੀਗੀ ਉਹ ਆਰਗੈਨਿਕ ਗਰੋਥ ਨਹੀਂ ਸੀਗੀ, ਉਹ ਸਮਝੋ ਇਦਾਂ ਕਹੋ ਕਿ ਸਟੀਰਾਇਡ ਸਨ। ਮਤਲਬ ਜਦੋਂ ਆਪਣਾ ਇੱਕਦਮ ਟਾਈਮ ਚੜਿਆ ਤੇ ਜਿਹੜਾ ਪੰਜ ਡਾਲਰ ਪਰ ਮਾਈਲ ਤੇ ਛੇ ਡਾਲਰ ਪਰ ਮਾਈਲ ਮਿਲਦੇ ਸੀ, ਉਸ ਟਾਈਮ ਤੇ ਜਿਹੜੀ ਕੰਪਨੀ ਇੰਨੀ ਵੱਧ ਗਈਆਂ ਕਿ ਉਹਨਾਂ ਨੂੰ ਆਪ ਸਮਝ ਨਹੀਂ ਆਇਆ ਕਿ ਇਹ, ਉਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਇਨਕਮਿੰਗ ਆ ਕੋਵਿਡ ਦੇ ਟਾਈਮ ਤੇ ਉਹ ਇਦਾਂ ਹੀ ਚੱਲਦੀ ਰਹਿਣੀ, ਪਰ ਆਫ ਜਦੋਂ ਕੋਵਿਡ ਖਤਮ ਹੋਇਆ ਉਹਦੇ ਬਾਅਦ ਡਾਊਨ ਟਰਨ ਹੋਇਆ ਤੇ ਉਹ ਚੀਜ਼ ਨਹੀਂ ਰਹੀ। ਪਰ ਮੋਸਟਲੀ ਜਿਹੜੀ Punjabi ਕੰਪਨੀਆਂ ਨੇ ਉਹਨਾਂ ਨੇ ਆਪਣੇ ਆਪ ਨੂੰ ਵਿਦ ਦਾ ਟਾਈਮ, ਜਿਹੜੀ ਛੋਟੀ ਕੰਪਨੀਆਂ ਸਨ ਜਾਂ ਜਿਹੜੀ ਆਪਟੀਮਾਈਜ਼ ਕੰਪਨੀਆਂ ਸਨ, ਉਹਨਾਂ ਨੇ ਆਪਣੇ ਆਪ ਨੂੰ ਅਡਾਪਟ ਕਰ ਲਿਆ ਨਵੇਂ ਸਿਸਟਮ ਨਾਲ ਤੇ ਆਪਣੇ ਖਰਚੇ ਜਿਹੜੇ ਨੇ ਉਹ ਘਟਾ ਲਏ।
ਏਦਾਂ ਹੀ। English ਲੈਂਗੁਏਜ ਪ੍ਰੋਫੀਸ਼ੀਐਂਸੀ ਜਿਹੜੀ ਜੀ ਈ ਐਲ ਪੀ ਪੱਚੀ ਜੂਨ ਤੋਂ ਲਾਗੂ ਹੋਣ ਜਾ ਰਿਹਾ, ਕੀ ਆਖੋਗੇ?
ਜਿਹੜੀਆਂ ਸਟੇਟਾਂ ਨੇ ਜਿਵੇਂ ਆਰਕਨਸਾ ਹੈਗੀ ਜਾਂ ਉਹਦੇ ਨਾਲ ਓਹਾਇਓ ਹੈਗੀ ਜਾਂ ਉਹਦੇ ਨਾਲ ਉਹਨਾਂ ਉਹਨਾਂ ਜਿਹੜੀ ਕੰਪਨੀਆਂ ਉਹ ਉਹ ਜਿਹੜੀ ਸਟੇਟਾਂ ਨੇ ਉਹਨਾਂ ਨੂੰ ਉਹਨਾਂ ਨੇ ਡੈਫੀਨਿਟਲੀ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਇੰਪਲੀਮੈਂਟ ਕਰਨਾ, ਮਿਡ ਵੈਸਟ ਵਾਲੀ ਸਟੇਟਾਂ ਨੇ।
ਹੂੰ।
ਦੂਸਰੀ ਗੱਲ ਇਹ ਹੈਗੀ ਜਿਹੜੀ ਆਪਣਾ ਵੈਸਟਰਨ ਸਟੇਟਾਂ ਨੇ ਜਿਵੇਂ California ਹੈਗੀ ਆ, ਓਰੀਗਨ ਹੈਗੀ, ਇਸ ਸਾਈਡ ਦੀ ਸਟੇਟਾਂ ਨੇ ਇਸ ਚੀਜ਼ ਨੂੰ ਕਾਫੀ ਜ਼ਿਆਦਾ ਇੰਪਲੀਮੈਂਟ ਨਹੀਂ ਕਰਨਾ। ਕਾਫੀ ਬ੍ਰੋਕਰ ਵੀ ਨੇ ਜਿਹੜੇ ਉਹ ਵੀ ਇੰਟਰਵਿਊ ਲੈ ਰਹੇ ਨੇ, ਉਹ ਪੁੱਛਦੇ ਨੇ ਕਿ ਵੀ ਤੁਹਾਡੇ ਡਰਾਈਵਰ ਨੂੰ ਜਿਹੜੀ English ਆਉਂਦੀ ਨਹੀਂ ਆਉਂਦੀ। ਫਿਰ ਉਹਦੇ 'ਚ ਜਿਹੜੇ ਬ੍ਰੋਕਰ ਨੇ ਉਹਨਾਂ ਨੇ ਵੀ ਆਪਣੇ ਪ੍ਰਾਈਸ ਵਧਾ ਦੇਣੀ ਤੇ ਖਾਲੀ ਬ੍ਰੋਕਰ ਨੇ ਪ੍ਰਾਈਸ ਨਹੀਂ ਵਧਾਣੀ ਤੇ ਨਾਲ ਜਿਹੜੇ ਟਰੱਕਿੰਗ ਕੰਪਨੀਆਂ ਨੇ ਲੋਡਾਂ ਦੀ ਪ੍ਰਾਈਸ ਵੀ ਵੱਧ ਜਾਣੀ ਆ।
ਹੂੰ।
ਇਹ ਪੋਜ਼ਿਟਿਵ ਸਾਈਡ ਆ ਕਿ ਤੁਸੀਂ ਸ਼ਾਰਟ ਟਰਮ ਦੇਖੋ ਤੇ ਇਹ ਡੈਫੀਨਿਟਲੀ ਜਿਹੜਾ ਲੋਡਾਂ ਦੀ ਪ੍ਰਾਈਸ ਵੱਧ ਜਾਣੀ ਆ, ਪਰ ਲੌਂਗ ਟਰਮ ਜਿਹੜੀ ਮੇਰੀ ਆਪਣੀ ਅੰਡਰਸਟੈਂਡਿੰਗ ਆ, ਇਹ ਚੀਜ਼ਾਂ ਜਿਹੜੀਆਂ ਨਾ ਇੰਨੀ ਜ਼ਿਆਦਾ ਜਿਹਨੇ ਇਹਨਾਂ ਦਾ ਰੋਲਾ ਜਿਹਾ ਪਾਇਆ ਉਹ ਇੰਨੀ ਜ਼ਿਆਦਾ ਇਫੈਕਟ ਨਹੀਂ ਕਰਨਗੀਆਂ। ਜੇ ਤੁਹਾਨੂੰ ਥੋੜੀ ਬਹੁਤੀ English ਆਉਂਦੀ ਆ ਤੇ ਥੋੜੀ ਬਹੁਤੀ ਤੁਸੀਂ ਆਪਸ ਚ ਕਨਵਰਟ ਕਰ ਸਕਦੇ ਹੋ, ਜੇ ਤੁਸੀਂ ਰੋਡ ਸਾਈਨ ਪੜ੍ਹ ਸਕਦੇ ਹੋ ਤੇ it is I think more than enough, ਕਿਉਂਕਿ ਜਦੋਂ ਆਪਾਂ ਪ੍ਰੀ ਇੰਸਪੈਕਸ਼ਨ ਵੀ ਕਰਦੇ ਆ, ਜਦੋਂ ਆਪਾਂ ਟੈਸਟ ਵੀ ਦਿੱਤਾ ਉਹ ਵੀ English 'ਚ ਸੀਗਾ ਤੇ ਉਹਦਾ ਵੀ ਸਾਨੂੰ ਬੈਨੀਫਿਟ ਹੀ ਹੋਣਾ।
ਬਿਲਕੁਲ ਠੀਕ ਹੈ, ਠੀਕ।
ਤੇ ਨਾ ਨਾ ਕਰਕੇ ਵੀ ਦਸ ਪੰਦਰਾਂ ਸੈਂਟ ਜਿਹੜਾ ਹੈ ਨਾ most probably first couple of month 'ਚ ਜਦੋਂ ਇਹ ਪੱਚੀ ਨੂੰ ਇੰਪਲੀਮੈਂਟ ਹੋਏਗਾ ਤੇ ਲੋਡ ਦੀ ਪ੍ਰਾਈਸ ਥੋੜੀ ਬਿਹਤਰ ਹੋ ਜਾਏਗੀ।
U S A truck sales ਤੇ ਕੀ ਕੀ ਡੀਲਸ ਨੇ ਜਿਨ੍ਹਾਂ ਤੋਂ ਫਾਇਦਾ ਚੁੱਕਿਆ ਜਾ ਸਕਦਾ?
ਜੀ U S A truck sale 'ਚ ਸਾਡੇ ਕੋਲ ਪੈਕਰ ਜਿਹੜੀ ਹੈਗੀ, ਅਸੀਂ ਇੰਡੀਪੈਂਡੈਂਟ ਡੀਲਰ ਹਾਂ ਤੇ ਪੈਕਰ ਦੀ ਬਹੁਤ ਅੱਛੀ ਪ੍ਰੋਡਕਟ ਆ ਗਈ ਆ। ਸਾਡੇ ਕੋਲ ਮੈਨੂਅਲ ਟਰਾਂਸਮਿਸ਼ਨ ਵੀ TRUCK ਹੈਗੇ ਇਸ ਵੇਲੇ, ਕਿਉਂਕਿ ਬਹੁਤ ਸਾਰੇ ਆਪਣੇ ਵੀਰ ਜਿਹੜੇ ਨੇ, ਜਿਹੜੇ ਪੁਰਾਣੇ ਟਰੱਕਰ ਨੇ, ਉਹ ਮੈਨੂਅਲ ਟਰਾਂਸਮਿਸ਼ਨ ਲੱਭਦੇ ਨੇ, ਉਹ ਸਾਡੇ ਕੋਲ ਆ ਗਏ ਨੇ। ਈਵਨ ਜਿਹੜੇ ਪੰਜ ਸੌ ਹਾਰਸ ਪਾਵਰ ਵਾਲੇ TRUCK ਵੀ ਆ ਗਏ ਨੇ। ਤੇ ਜੇ ਤੁਸੀਂ ਕਮਿੰਸ ਵਾਲੀ ਮੋਟਰ ਦੇਖਦੇ ਹੋ, ਉਹ ਵੀ ਸਾਡੇ ਕੋਲ ਪੀਟਰਬਿਲਟ ਆ ਗਏ ਨੇ, ਜਿਹੜੇ ਪੰਜ ਸੌ ਹਾਰਸ ਪਾਵਰ ਕਮਿੰਸ ਦੀ ਮੋਟਰ ਨਾਲ ਪੀਟਰਬਿਲਟ ਨੇ ਦੋ ਹਜ਼ਾਰ ਚੌਵੀ ਦੇ, ਤੇ ਦੋ ਲੱਖ ਤੋਂ ਲੈ ਕੇ ਮਤਲਬ ਸਾਢੇ ਤਿੰਨ ਚਾਰ ਲੱਖ ਮਾਈਲ ਦੇ ਨੇ। ਜੇ ਤੁਸੀਂ ਫਰੇਟਲਾਈਨਰ ਲੱਭਦੇ ਹੋ ਤੇ ਉਹਦੇ 'ਚ ਵੀ ਸਾਡੇ ਕੋਲ ਫਰੇਟਲਾਈਨਰ ਜਿਹੜੇ ਨੇ ਆਲਮੋਸਟ ਸਮਝੋ ਸੱਠ ਹਜ਼ਾਰ ਤੋਂ ਸ਼ੁਰੂ ਹੋ ਕੇ ਸੌ ਹਜ਼ਾਰ ਤੱਕ ਹੈਗੇ ਸਾਡੇ ਕੋਲ ਫਰੇਟਲਾਈਨਰ।
ਹੂੰ ਹੂੰ ਵਾਹ, ਠੀਕ।
ਸਾਰੇ ਜਿਹੜੇ ਨੇ ਮੇਜਰ ਫਲੀਟਾਂ ਤੇ ਚੱਲੇ ਨੇ ਫਰੇਟਲਾਈਨਰ ਤੇ ਸਭ ਦੀ ਜਿਹੜੀ ਮੇਨਟੇਨੈਂਸ ਪੂਰੀ ਰਿਕਾਰਡ ਹੋਇਆ ਹੈ।
Punjabi Radio U S A ਦੇ ਨੈਸ਼ਨਲ ਇੰਟਰਨੈਸ਼ਨਲ ਨੈਟਵਰਕ ਦੇ ਨਾਲ ਨਾਲ ਆਪਣੇ ਸਾਰੇ ਡਿਜੀਟਲ ਪਲੇਟਫਾਰਮਸ ਤੋਂ ਮੈਂ ਹਾਂ ਮਸੂਦ ਮੱਲੀ ਔਰ ਆਪ ਸਭ ਨੂੰ ਬੜਾ ਹੱਥ ਜੋੜ ਕੇ ਜੀ ਆਇਆਂ ਨੂੰ, ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿਣਾ। ਸਵਾਗਤ ਕਰਨੇ ਤੁਹਾਡੀ ਉਸ ਹਫ਼ਤਾਵਾਰ ਮੁਲਾਕਾਤ 'ਚ ਜਿੱਥੇ ਅਸੀਂ ਰੂਬਰੂ ਕਰਨੇ ਆ U S A truck sales ਦੇ ਪਲੇਟਫਾਰਮ ਤੋਂ ਸੈਯਦ ਸਾਹਿਬ ਨੂੰ। ਸੋ ਪਹਿਲਾਂ ਤੇ ਸਾਡੇ ਸਭ ਸੁਣਨ ਵਾਲਿਆਂ ਨੂੰ ਜੀ ਆਇਆਂ ਨੂੰ ਔਰ ਫਿਰ ਸੈਯਦ ਸਾਹਿਬ ਜੀ ਆਇਆਂ ਨੂੰ, ਸਵਾਗਤ ਜੀ, ਸਲਾਮ, ਆਦਾਬ, ਸਤਿ ਸ੍ਰੀ ਅਕਾਲ, ਨਮਸਤੇ ਜੀ, ਜੀ ਆਇਆਂ ਨੂੰ।
ਨਾ ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਨਮਸਕਾਰ ਸਭ ਨੂੰ ਤੇ ਬਹੁਤ ਬਹੁਤ ਸਲਾਮ ਅਲੈਕੁਮ।
ਇਹ ਮੇਰੀ ਸਮਾਈਲ ਇਸ ਲਈ ਹੈ ਕਿ ਦੇਖੋ ਜੀ, ਅਸੀਂ ਪੈਂਟ ਕੋਟ, ਟਾਈ, ਪਿੰਨ ਦੇ ਵਿੱਚ ਤੁਹਾਨੂੰ ਵੇਖ ਕੇ ਜਿਹੜੇ ਮਾਸ਼ਾਅੱਲਾ ਤੁਸੀਂ ਫੱਬੇ ਜੇ, ਉਹਦਾ ਵੀ ਮੁੱਖ ਮਹਾਂਦਰਾ ਜਿਹੜਾ ਠੀਕ ਹੈ, ਔਰ ਮੇਰੇ ਵਰਗੇ ਬੇਰੋਬੇ ਨੇ ਜਿਹੜੇ, ਉਹਨਾਂ ਨੂੰ ਜ਼ਰਾ ਹੋਰ ਦੁੱਖ ਹੋਇਆ ਕਿ ਇਹ ਸੂਟ ਮੈਨੂੰ ਤੁਸੀਂ ਲੈ ਵੀ ਦਵੋ ਜਾਂ ਮੈਂ ਪਾ ਵੀ ਲਵਾਂ ਤੇ ਮੈਨੂੰ ਸ਼ਾਇਦ ਓਨਾ ਨਹੀਂ ਫੱਬਣਾ ਜਿੰਨਾ ਤੁਹਾਨੂੰ ਫੱਬਿਆ। ਔਰ ਦੂਸਰਾ ਸਕਾਟ ਹੋਣਾ ਦੇ ਨਾਲ ਤੁਹਾਡੀ ਜਿਹੜੀ ਗੱਲਬਾਤ ਸੀਗੀ ਉਹਨੂੰ ਵੇਖ ਕੇ ਤੇ ਹਰ ਪਾਸੇ ਬੱਲੇ ਬੱਲੇ ਸੀਗੇ, ਸਾਡੇ ਉਸ ਪੋਡਕਾਸਟ ਨੂੰ ਪਸੰਦ ਵੀ ਬਹੁਤ ਕੀਤਾ ਗਿਆ। ਤੇ ਬਸ ਉਹਦੇ ਵਿੱਚੋਂ ਹੁਣ ਸਕਾਟ ਹੋਣਾ ਦੇ ਨਾਲ ਜਿਹੜੀ ਤੁਸੀਂ ਗੱਲਬਾਤ ਕੀਤੀ ਉਹਦੇ ਚੋਂ ਹੀ ਇੱਕ ਸਵਾਲ ਹੈ ਜਿਹੜਾ ਉਹ ਪੁੰਗਰਿਆ, ਪਰ ਇਹ ਨਾ ਸਮਝਣਾ ਕਿ ਮੈਂ ਤੁਹਾਡੇ ਕੋਲੋਂ ਤੁਹਾਡੇ ਸੂਟ ਦਾ ਇੰਤਕਾਮ ਲੈਣ ਲੱਗਾ, ਕੋਈ ਬਦਲਾ ਲੈਣ ਲੱਗਾ ਜਾਂ ਆਪਣਾ ਸਾੜਾ ਕੱਢਣ ਲੱਗਾ ਆ। ਉਹ ਗੱਲਾਂ ਜ਼ਾਹਰ ਹੈ ਕਿ ਦਿਲ ਦੇ ਵਿੱਚ ਰਹਿਣੀਆਂ ਹੀ ਨੇ, ਪਰ ਸਵਾਲ ਆਪਣੀ ਥਾਂ ਹੈ ਜੀ।
ਜੀ ਜੀ ਬਿਲਕੁਲ, ਸੂਟ ਪਾਣਾ ਜੀ ਇੱਕ ਅੱਜ ਕੱਲ ਤੇ ਸਮਝੋ ਇੱਕ ਸਜ਼ਾ ਹੈਗੀ। ਗਰਮੀ ਤੁਸੀਂ ਸੂਟ ਪਾ ਕੇ ਬੰਦੇ ਨੂੰ ਬਾਹ ਦੋ, ਪਰ ਕੀ ਕਰੀਏ, ਜਦੋਂ ਆਪਾਂ ਉਸ ਪਲੇਟਫਾਰਮ ਤੇ ਜਾਈਦਾ, ਸਪੈਸ਼ਲੀ ਜਦੋਂ ਆਪਾਂ ਪੰਜਾਬ Punjabi Radio U S ਨੂੰ ਲੈ ਕੇ ਗਏ ਉਸ ਪਲੇਟਫਾਰਮ 'ਚ, ਤੇ ਜਿਹੜੀ ਲੀਡਰਸ਼ਿਪ ਆ ਟਰੱਕਿੰਗ ਇੰਡਸਟਰੀ 'ਚ, ਜਿਹਦਾ ਮੈਂ ਤੁਹਾਨੂੰ ਇੱਕ ਆਈਡੀਆ ਦਿੰਨਾ, ਜਦੋਂ ਮੈਂ ਇਹ ਟਰੱਕਿੰਗ ਇੰਡਸਟਰੀ ਦੀ ਜਿਹੜੀ ਕਾਨਫਰੰਸ ਹੋਈ ਸੀ ਇਹਦੇ 'ਚ ਗਿਆ ਤੇ ਸਾਰੇ ਜਿਹੜੇ ਕਮਿਊਨਿਟੀ ਸੀਗੀ ਆਪਣਾ, ਉਹਦੇ 'ਚ ਇੱਕ ਹੀ ਬਰਾਊਨ ਪਰਸਨ ਸੀਗਾ ਜਿਹੜਾ ਮੈਂ ਸੀਗਾ।
ਹਾਂ, ਓਫ ਜੀ। ਹੂੰ ਹੂੰ
ਤੇ ਬਹੁਤ ਅੱਛਾ ਲੱਗਿਆ। ਆਪਾਂ ਬਹੁਤ ਪਹਿਲਾਂ ਤੇ ਜਾ ਰਹੇ ਹਾਂ, ਪਰ ਹੁਣ ਸਾਨੂੰ ਫੀਲ ਹੋਇਆ ਸੀ ਕਿ ਸਾਡੇ ਹੋਰ ਲੋਕ ਵੀ ਜੁਆਇਨ ਕਰਨਗੇ, ਪਰ ਹਾਲੀ ਤੱਕ ਜਿਹੜਾ ਟੌਪ ਮੈਨੇਜਮੈਂਟ ਵਿੱਚ ਟਰੱਕਿੰਗ ਇੰਡਸਟਰੀ ਦੇ ਜਿਹੜੀ ਆ U S A truck sale ਜਿਹੜਾ ਉਹ ਮੇਨ ਵਾਇਸ ਆ, ਜਿਹੜਾ ਟਰੱਕਿੰਗ ਇੰਡਸਟਰੀ ਦੇ ਜਿਹੜੀ ਟੌਪ ਦੀ ਲੀਡਰਸ਼ਿਪ ਆ ਉਹਨਾਂ ਨਾਲ ਡਿਸਕਸ ਕਰਦਾ ਹੈ ਸਾਡੇ ਮਾਮਲਾਤ, ਕਿਉਂਕਿ ਉਹਨਾਂ ਕਰਕੇ ਵੀ ਅਸੀਂ ਵੀਹ ਪਰਸੈਂਟ ਆਫ ਟਰੱਕਿੰਗ ਇੰਡਸਟਰੀ ਹੈਗੇ।
ਵਾਹ
ਵੀਹ ਪਰਸੈਂਟ ਮਕਸਦ ਹੈ ਜਿਹੜੇ Punjabi ਜਾਂ ਸਾਊਥ ਇੰਡੀਅਨ ਕਮਿਊਨਿਟੀ ਆ ਜਾਂ ਹਰਿਆਣਾ ਕਮਿਊਨਿਟੀ ਆ ਜਾਂ ਉਰਦੂ ਸਪੀਕਿੰਗ ਕਮਿਊਨਿਟੀ ਆ, ਇਹ ਵੀਹ ਪਰਸੈਂਟ ਟਰੱਕਿੰਗ ਇੰਡਸਟਰੀ ਨੂੰ ਰਿਪਰੈਜ਼ੈਂਟ ਕਰਦਾ। ਪਰ ਜਦੋਂ ਆਪਾਂ ਵੱਡੇ ਪਲੇਟਫਾਰਮਾਂ ਤੇ ਜਾਂਦੇ ਹਾਂ ਜਿਹਦੇ 'ਚ ਡਿਸੀਜਨ ਮੇਕਿੰਗ ਹੁੰਦੀ ਹੈ, ਜਿਹਦੇ 'ਚ ਬਹੁਤ ਸਾਰੀ ਐਕਸਪਲੇਨੇਸ਼ਨ ਹੁੰਦੀ ਆ ਟੈਕਨੋਲੋਜੀ ਦੀ ਤੇ ਟਰੱਕਿੰਗ ਦੀ, ਤੇ ਉਹਦੇ ਚ ਸਾਡੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ U S A truck sale ਕਰ ਰਿਹਾ ਤੇ ਨਾਲ Punjabi truck Punjabi radio U S A ਕਰ ਰਿਹਾ, ਕਿਉਂ ਜਦੋਂ ਅਸੀਂ ਉਹਨੂੰ ਜਾ ਕੇ ਕਿਹਾ ਕਿ ਤੁਹਾਡਾ ਇੰਟਰਵਿਊ ਜਿਹੜਾ ਉਹ ਅਸੀਂ ਲੈਣ ਆਏ ਆ ਤੇ ਅਸੀਂ Punjabi Radio U S A ਚ ਚਲਾਵਾਂਗੇ, ਤੇ ਉਹਨਾਂ ਨੂੰ ਥੋੜਾ ਜਿਹਾ ਆਈਡੀਆ ਦਿੱਤਾ ਤੇ ਉਹ ਬਹੁਤ ਜ਼ਿਆਦਾ ਵਿਲਿੰਗ ਹੋਏ ਕਿ ਜੀ for sure I want to ਆਪਣੇ ਪੁੱਟ ਮਾਈ ਫਿਊ ਕਮੈਂਟਸ, ਕਿ ਮੈਂ ਆਪਣਾ ਜਿਹੜਾ ਐਨਾਲਿਟੀਕਲ ਐਨਾਲਿਊ ਹੈਗਾ ਉਹ ਕਰਾਂਗਾ।
ਵਾਹ, ਵਾਹ!
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਚੱਲਾਂ, ਜਿਹੜਾ ਸਕਾਟ ਲਬਸਟਰ ਹੈਗਾ ਇਹ ਪਿਛਲੇ ਸਮਝੋ ਵੀਹ ਸਾਲ ਤੋਂ ਟਰੱਕਿੰਗ ਇੰਡਸਟਰੀ ਦੇ ਜਿਹੜੇ ਐਨਾਲਿਟਿਕ ਨੇ ਐਨਾਲਿਟਿਕਸ ਨੇ ਉਹਦੇ ਚ ਟੌਪ ਤੇ ਹੈਗੇ। ਇਹਨਾਂ ਕੋਲ ਆਲਮੋਸਟ ਤਿੰਨ ਸੌ ਪਲੱਸ ਗ੍ਰੈਜੂਏਟ ਨੇ ਜਿਹੜੇ ਇਹਨਾਂ ਦੇ Lincoln Nebraska Lincoln Nebraska office ਚ ਨੇ, ਜਿਹੜੇ ਮਤਲਬ ਟਾਈਆਂ ਪਾ ਕੇ ਤੇ ਸਰਟੀਫਾਈਡ ਜਿਹੜੇ ਆਪਣਾ ਡਿਗਰੀਆਂ ਲੈ ਕੇ ਤੇ ਉਹ ਪੂਰਾ ਟਰੱਕਿੰਗ ਦਾ ਡਾਟਾ ਐਨਾਲਾਈਜ਼ ਕਰਦੇ ਨੇ ਤੇ ਕੰਪੇਅਰ ਕਰਦੇ ਨੇ ਡਿਫਰੈਂਟ ਜਿਹੜੇ ਟਾਈਮ ਸੀਗੇ ਅੱਜ ਤੋਂ ਇੱਕ ਦਿਨ ਪਹਿਲਾਂ, ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ, ਤੇ ਸਾਨੂੰ ਰਿਜ਼ਲਟ ਪ੍ਰੋਵਾਈਡ ਕਰਦੇ ਨੇ।
ਵਾਹ! ਹੂੰ।
ਤੇ ਉਹਨਾਂ ਦੀ ਜਿਹੜੀ ਗੱਲ ਗੱਲਬਾਤ ਹੁੰਦੀ ਹੈ ਉਹ ਡੈਫੀਨਿਟਲੀ ਸਮਝੋ ਇਸ ਤਰ੍ਹਾਂ ਹੈਗੀ ਕਿ ਉਹ ਪੂਰਾ ਐਸੈਂਸ ਹੁੰਦਾ ਹੈ ਟਰੱਕਿੰਗ ਇੰਡਸਟਰੀ।
ਕਿਆ ਬਾਤ! ਇਹ ਟਰੱਕਿੰਗ ਦਾ ਥਿੰਕ ਟੈਂਕ ਨੇ ਜੀ।
ਜੀ ਬਿਲਕੁਲ ਬਿਲਕੁਲ। ਤੁਸੀਂ ਤੁਸੀਂ ਮੈਂ ਟੈਂਕ ਨਹੀਂ ਕਹਿਣਾ ਚਾਹ ਰਿਹਾ ਸੀ, ਹੁਣ ਤੁਸੀਂ ਟੈਂਕ ਕਹਿ ਦਿੱਤਾ ਤੇ।
<laughs> ਆਏ ਹਾਏ! ਸ਼ਾਹ ਸਾਹਿਬ, ਅੱਜ ਦੀ ਗੱਲਬਾਤ ਲਾਨੇ ਆ, ਕਾਰਾਂ ਦੀ ਸੇਲਜ਼ ਵਾਲਾ ਜਿਹੜਾ ਪ੍ਰੋਸੈਸ ਆ ਹੁਣ ਟਰੱਕਿੰਗ ਦੇ ਵਿੱਚ ਵੀ ਇਸੇ ਤਰ੍ਹਾਂ ਆ ਗਿਆ। ਇਹ ਗੱਲ ਤੁਸੀਂ ਉਸੇ ਗੱਲਬਾਤ ਦੇ ਵਿੱਚ ਕਹੀ ਸਕਾਟ ਹੋਣਾ ਦੇ ਨਾਲ। ਸੱਚੀ ਗੱਲ ਇਹ ਹੈ ਕਿ ਮੇਰੇ ਪੱਲੇ ਕੋਈ ਗੱਲ ਨਹੀਂ ਗੀ ਪਈ, ਮੈਂ ਕਾਰਾਂ ਕਿੱਥੇ, ਟਰੱਕਿੰਗ ਕਿੱਧਰਲੇ ਪਾਸੇ, ਇਹ ਰਲਾ ਮਿਲਾ ਕੇ ਅੱਜ ਜੇ ਇਸ ਗੱਲਬਾਤ 'ਚ ਮੈਂ ਸ਼ੁਰੂਆਤ ਇਹ ਕਰਨਾ ਚਾਹ ਰਿਹਾ ਕਿ ਇਹਨੂੰ ਜ਼ਰਾ ਵਿਸਤਾਰ ਨਾਲ ਦੱਸ ਦਿਓ, ਫਿਰ ਮੈਂ ਅਗਲੀ ਗੱਲ ਪੁੱਛੂੰ।
ਜੀ, ਇਹਦਾ ਮਕਸਦ ਇਹ ਸੀਗਾ, ਜਦੋਂ ਅਸੀਂ ਪਹਿਲੇ ਟਾਈਮ 'ਚ ਕਾਰ ਸੇਲ ਦੇਖਦੇ ਸੀ ਤੇ ਕਾਰ ਸੇਲ ਜਿਹੜਾ ਬਹੁਤ ਚੈਲੰਜ ਪ੍ਰੋਫੈਸ਼ਨ ਸੀਗਾ। ਇਹਦੇ 'ਚ ਤੁਸੀਂ ਜਦੋਂ ਕਾਰ ਲੈਣ ਜਾਂਦੇ ਸੀ ਤੁਹਾਨੂੰ ਪਤਾ ਨਹੀਂ ਹੁੰਦਾ ਸੀ ਕਾਰ ਦੀ ਪ੍ਰਾਈਸ ਕੀ ਆ।
ਹੂੰ।
ਮਤਲਬ ਇਹਦੇ 'ਚ ਸੇਲਜ਼ਮੈਨਸ਼ਿਪ ਬਹੁਤ ਜ਼ਿਆਦਾ ਹੁੰਦੀ ਸੀ ਤੇ ਕਸਟਮਰ ਸਰਵਿਸ ਬਹੁਤ ਘੱਟ ਹੁੰਦੀ ਸੀ।
ਹੂੰ, ਹੂੰ।
ਤੇ ਸਪੈਸ਼ਲੀ ਜੇ ਤੁਸੀਂ ਬਹੁਤ ਸਾਰੀ ਮੂਵੀਆਂ ਵੀ ਬਣੀਆਂ ਇਹਦੇ ਤੇ ਪਿਛਲੇ ਟਾਈਮ 'ਚ, ਜਦੋਂ ਕਾਰ ਸੇਲ 'ਚ ਇੱਕ ਕੰਜ਼ਿਊਮਰ ਜਾਂਦਾ ਸੀ ਉਹਨੂੰ ਉਹ ਬੇਸਿਕਲੀ ਘੇਰ ਘਾਰ ਕੇ ਜਿਹੜਾ ਇੱਕ ਕਾਰ ਉਹ ਵਾਲੀ ਵੇਚ ਦਿੰਦੇ ਸੀ ਜਿਹਨਾਂ ਜਿਹੜੀ ਕਾਰ 'ਚ ਉਹਨਾਂ ਨੂੰ ਪ੍ਰੋਫਿਟ ਬਣਦਾ ਸੀ, ਪਰ ਕੰਜ਼ਿਊਮਰ ਦੀ ਜਿਹੜੀ ਨੀਡ ਆ ਉਹਨੂੰ ਪ੍ਰਾਇੋਰਟੀ ਨਹੀਂ ਰੱਖਦੇ ਸੀ। ਤੇ ਸੇਮ ਥਿੰਗ ਜਦੋਂ ਆਪਾਂ ਦੇਖੀਏ ਅੱਜ ਜਿਹੜਾ ਕਾਰ ਸੇਲ ਦਾ ਬਿਜ਼ਨਸ ਆ ਉਹ ਬਹੁਤ ਜ਼ਿਆਦਾ ਰਿਫਾਈਨ ਹੋ ਗਿਆ ਤੇ ਉਹ ਉਹ ਬਹੁਤ ਜ਼ਿਆਦਾ ਕੀ ਕਹਿੰਦੇ ਫੁੱਲੀ ਡਿਸਕਲੋਜ਼ ਕਰਦੇ ਨੇ ਹਰ ਚੀਜ਼ ਨੂੰ।
ਠੀਕ ਹੈ।
ਇਹ ਨਹੀਂ ਹੁੰਦਾ ਕਿ ਤੁਹਾਨੂੰ ਪਤਾ ਨਾ ਹੋਏ ਤੁਹਾਡਾ ਰੇਟ ਕੀ ਹੈਗਾ, ਤੁਹਾਡਾ ਇੰਟਰਸਟ ਰੇਟ ਕੀ ਹੈਗਾ, ਤੁਹਾਡੀ ਕਾਰ ਦੀ ਪ੍ਰਾਈਸ ਕੀ ਆ।
ਹੂੰ, ਹੂੰ।
ਮਤਲਬ ਲਾਅ ਇਨ ਲਾਅ ਬਹੁਤ ਜ਼ਿਆਦਾ ਇਨਵੋਲਵ ਹੋ ਗਿਆ ਕਾਰ ਇੰਡਸਟਰੀ 'ਚ ਤੇ ਉਹਨੂੰ ਬਹੁਤ ਜ਼ਿਆਦਾ ਕੰਜ਼ਿਊਮਰ ਦੇ ਬੈਨੀਫਿਟ ਵਾਸਤੇ ਉਹਨਾਂ ਨੇ ਲਾਅ ਨੇ ਉਹਨੂੰ ਬਹੁਤ ਜ਼ਿਆਦਾ ਕੀ ਕਹਿੰਦਾ ਫੁੱਲੀ ਡਿਸਕਲੋਜ਼ਰ ਐਗਰੀਮੈਂਟ ਬਣਾ ਦਿੱਤੀ।
ਬੈਨੀਫੀਸ਼ੀਅਰੀ ਕਰ ਦਿੱਤਾ ਜੀ।
ਜੀ ਬਿਲਕੁਲ।
ਠੀਕ ਹੈ, ਬਿਲਕੁਲ ਠੀਕ।
ਹੁਣ ਜਦੋਂ ਆਪਾਂ ਟਰੱਕਿੰਗ ਇੰਡਸਟਰੀ ਆਈਏ ਤੇ ਟਰੱਕਿੰਗ ਇੰਡਸਟਰੀ ਜਿਹੜੀ ਆ ਕੁਝ ਟਾਈਮ ਪਹਿਲਾਂ ਬਹੁਤ ਜ਼ਿਆਦਾ ਉਹਦੇ ਚ ਲੀਸ ਇਦਾਂ ਦੀ ਸੀਗੀ ਕਿ ਕਸਟਮਰ ਨੂੰ ਪਤਾ, ਜਿਹੜਾ TRUCK ਬਾਏ ਕਰ ਰਿਹਾ ਹੁੰਦਾ ਸੀ ਉਹਨੂੰ ਪਤਾ ਨਹੀਂ ਹੁੰਦਾ ਸੀ ਕਿ ਲੀਸ ਆ, ਫਾਈਨਾਂਸ ਆ, ਤੇ ਜਿਹੜੀ ਲੀਸ ਆ ਉਹਦੇ ਚ ਉਹ ਵਿਆਜ ਕਿੰਨਾ ਪੇ ਕਰ ਰਿਹਾ ਤੇ ਜਿਹੜਾ TRUCK ਆ ਉਹ ਕਿਹੜਾ ਲੈ ਰਿਹਾ। ਮਤਲਬ TRUCK ਦੀ ਤਸਵੀਰ ਕੁਝ ਹੋਰ ਹੋਰ ਹੁੰਦੀ ਸੀ, ਵੇਚਣ ਵਾਸਤੇ ਕੁਝ ਹੋਰ ਹੁੰਦਾ ਸੀ, ਪ੍ਰਾਈਸ ਕੁਝ ਵੇਚਣ ਵਾਸਤੇ ਹੋਰ ਹੁੰਦੀ ਸੀ, ਜਦੋਂ ਉਹਦੇ ਤੇ ਡਾਕੂਮੈਂਟ ਸਾਈਨ ਕਰਾ ਦੀ ਹੋਰ ਸੀ।
ਹੂੰ, ਹੂੰ।
ਉਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਰਿਫਾਈਨ ਹੋ ਗਈਆਂ ਤੇ ਹੁਣ ਜਿਹੜਾ ਟਰੱਕਿੰਗ ਇੰਡਸਟਰੀ ਆ ਉਹ ਆਲਮੋਸਟ ਲਾਈਕ ਕਾਰ ਇੰਡਸਟਰੀ ਦੀ ਤਰ੍ਹਾਂ ਰਿਫਾਈਨ ਹੋ ਕੇ ਤੇ ਫੁੱਲ ਡਿਸਕਲੋਜ਼ਰ ਆ ਗਿਆ।
ਠੀਕ ਹੈ।
ਜਿਵੇਂ ਤੁਸੀਂ ਯੂਐਸਏ ਟਰੱਕ ਸੇਲ ਨੂੰ ਦੇਖਦੇ ਹੋ, ਅਸੀਂ ਜਿੰਨਾ ਵੀ ਸਾਡਾ ਇਨਵੈਂਟਰੀ ਆ ਉਹ ਸਾਰੀ ਆਨਲਾਈਨ ਲੱਗੀ ਹੁੰਦੀ ਆ, ਪਿਕਚਰਾਂ ਲੱਗੀਆਂ ਹੁੰਦੀਆਂ ਆਨਲਾਈਨ, ਉਹਦੇ ਨਾਲ ਜਿਹੜਾ ਵੀ ਵਾਰੰਟੀਆਂ ਅਸੀਂ ਦੇ ਰਹੇ ਹਾਂ, ਮਤਲਬ ਐਵਰੀਥਿੰਗ ਰਿਟਨ ਹੁੰਦਾ, ਆਵਰ, ਮਾਈਲ, ਹਰ ਚੀਜ਼ ਰਿਟਨ ਹੁੰਦੀ ਆ ਤੇ ਉਹ ਬਹੁਤ ਈਜ਼ੀ ਹੋ ਜਾਂਦਾ ਹੈ, ਸੌਖਾ ਹੋ ਜਾਂਦਾ ਲੋਕਾਂ ਵਾਸਤੇ ਕਿ ਉਹ ਆਪਣੀ ਮਰਜ਼ੀ ਨਾਲ, ਆਪਣੇ ਟਾਈਮ ਨਾਲ, ਜਦੋਂ ਵੀ ਉਹ ਉਹਨਾਂ ਨੂੰ ਫੁਰਸਤ ਹੋਏ, ਜਦੋਂ ਵੀ ਉਹਨਾਂ ਨੂੰ ਟਾਈਮ ਲੱਗੇ।
ਠੀਕ ਹੈ। ਹੂੰ। ਠੀਕ ਹੈ।
ਮਤਲਬ ਅਸੀਂ ਇਹਦਾ ਵਰਡ ਯੂਜ਼ ਕਰਦੇ ਹਾਂ, ਜਿਹੜੀ ਸਾਡੀ ਵੈਬਸਾਈਟ ਆ ਉਹ ਚੌਵੀ ਬਾਈ ਸੱਤ ਓਪਨ ਹੈ, ਯਾਨੀ ਚੌਵੀ ਆਵਰ।
ਠੀਕ ਹੈ।
ਜੇ ਤੁਸੀਂ ਬੰਦਾ ਲੱਭੋਗੇ ਤਾਂ ਹੋ ਸਕਦਾ ਬੰਦਾ ਸੁੱਤਾ ਪਿਆ ਹੋਏ ਜਾਂ ਬੰਦਾ ਜਿਹੜਾ ਥੱਕਿਆ ਪਿਆ ਹੋਏ ਜਾਂ ਬੰਦਾ ਜਿਹੜਾ ਉਹਨੇ ਕਿਧਰੇ ਮਤਲਬ ਆਪਣੀ ਸ਼ਿਫਟ ਖਤਮ ਕਰਨੀ ਹੋਏ।
ਹੂੰ।
ਤੁਸੀਂ ਕਿਸੇ ਮਤਲਬ ਕਿਸੇ ਬੰਦੇ ਤੇ ਉਹਦੇ ਵੇਟ ਨਹੀਂ ਕਰ ਰਹੇ, ਤੁਸੀਂ ਆਨਲਾਈਨ ਜਾ ਕੇ ਆਪਣੀ ਮਰਜ਼ੀ ਨਾਲ ਜਿਹੜਾ ਵੀ ਤੁਸੀਂ TRUCK ਦੇਖ ਰਹੇ ਹੋ ਉਹ ਤੁਸੀਂ ਲੈ ਸਕਦੇ ਹੋ। ਤੇ ਇਹ ਜਿਹੜੀ ਟੈਕਨੋਲੋਜੀਜ਼ ਨੇ ਇਹ ਸਾਨੂੰ ਬਹੁਤ ਬੈਨੀਫਿਟ ਦੇ ਰਹੀਆਂ ਨੇ ਤੇ ਇਹ ਸਾਰੀਆਂ ਕਾਰ ਇੰਡਸਟਰੀ ਤੋਂ ਹੁਣ ਟਰੱਕਿੰਗ ਇੰਡਸਟਰੀ 'ਚ ਆ ਗਈਆਂ।
ਗੱਲ ਆ ਰਹੀਆਂ। ਵੇਖੋ, ਇਹ ਹੁਣ ਗੱਲ ਆ ਜਿਹੜੀ ਉਹ ਕੁਛ ਪੱਲੇ ਪਈ ਏ। ਧੰਨਵਾਦ ਤੁਹਾਡਾ। ਅ, ਬਹੁਤ ਸਾਰੀਆਂ ਟਰੱਕਿੰਗ ਕੰਪਨੀਆਂ ਇਸ ਵੇਲੇ ਬੰਦ ਹੋ ਰਹੀਆਂ, ਰੋਜ਼ ਕੋਈ ਨਾ ਕੋਈ ਚੰਨ ਚੜਿਆ ਹੁੰਦਾ, ਰੋਜ਼ ਕੋਈ ਨਾ ਕੋਈ ਖਬਰ ਆ ਜਿਹੜੀ ਉਹ ਆ ਰਹੀ ਹੁੰਦੀ ਏ। ਪਰ ਮੈਂ ਸ਼ਾਹ ਸਾਹਿਬ ਇਹ ਦੇਖਿਆ ਹੈ ਸੈਯਦ ਜੀ ਕਿ ਜਿਹੜੀਆਂ ਪੰਜਾਬੀਆਂ ਦੀਆਂ ਕੰਪਨੀਆਂ ਨੇ ਅੱਜ ਵੀ ਕਾਇਮ ਦਾਇਮ ਨੇ, ਸ਼ੁਕਰਾਨਾ ਰੱਬ ਦਾ, ਔਰ ਇਹੋ ਜਿਹੀ ਕੋਈ ਗੱਲ ਆਈ ਨਹੀਂ, ਉਹ ਅੱਜ ਵੀ ਸਟੈਂਡ ਕਰ ਰਹੀਆਂ ਨੇ। ਅ, ਤੁਸੀਂ ਇਸ ਬਾਰੇ ਕੀ ਕਹੋਗੇ? ਕੋਈ ਕਾਰਨ, ਕੋਈ ਵਜ੍ਹਾ ਜਾਂ ਤੁਹਾਡੇ ਨਜ਼ਰੀਏ ਜਾਂ ਤੁਹਾਡੇ ਵਿਚਾਰ ਕੀ ਨੇ?
ਬਿਲਕੁਲ ਜੀ, ਜਿਹੜੇ ਸ਼ੁਰੂ ਵਿੱਚ ਜਿਹੜੀ ਬਹੁਤ ਜਿਹੜੇ ਮੇਨ ਪਿੱਲਰ ਸੀ ਸਾਡੀ Punjabi ਕਮਿਊਨਿਟੀ ਦੇ, ਉਹ ਥੋੜ੍ਹੇ ਜਿਹੇ ਇਫੈਕਟ ਹੋਏ ਨੇ। ਉਹਦੀ ਰੀਜ਼ਨ ਇਹ ਸੀ ਕਿ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਰੋ ਕਰ ਲਿਆ ਸੀ। ਉਹ ਜਿਹੜੀ ਗਰੋਥ ਸੀਗੀ ਉਹ ਆਰਗੈਨਿਕ ਗਰੋਥ ਨਹੀਂ ਸੀਗੀ, ਉਹ ਸਮਝੋ ਇਦਾਂ ਕਹੋ ਕਿ ਸਟੀਰਾਇਡ ਸਨ।
ਹੂੰ।
ਮਤਲਬ ਜਦੋਂ ਜੀ ਮਤਲਬ ਜਦੋਂ ਆਪਣਾ ਇੱਕਦਮ ਟਾਈਮ ਚੜਿਆ ਤੇ ਜਿਹੜਾ ਪੰਜ ਪੰਜ ਡਾਲਰ ਪਰ ਮਾਈਲ ਤੇ ਛੇ ਡਾਲਰ ਪਰ ਮਾਈਲ ਮਿਲਦੇ ਸੀ, ਉਸ ਟਾਈਮ ਤੇ ਜਿਹੜੀ ਕੰਪਨੀ ਇੰਨੀ ਵੱਧ ਗਈਆਂ ਕਿ ਉਹਨਾਂ ਨੂੰ ਆਪ ਸਮਝ ਨਹੀਂ ਆਇਆ ਕਿ ਇਹ, ਉਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਇਨਕਮਿੰਗ ਆ ਉਹ ਕੋਵਿਡ ਦੇ ਟਾਈਮ ਤੇ ਉਹ ਇਦਾਂ ਹੀ ਚੱਲਦੀ ਰਹਿਣੀ ਆ।
ਅੱਛਾ।
ਪਰ ਆਫ ਕੋਰਸ ਜਦੋਂ ਕੋਵਿਡ ਖਤਮ ਹੋਇਆ ਉਹਦੇ ਬਾਅਦ ਡਾਊਨ ਟਰਨ ਹੋਇਆ ਤੇ ਉਹ ਚੀਜ਼ ਨਹੀਂ ਰਹੀ। ਪਰ ਮੋਸਟਲੀ ਜਿਹੜੀ Punjabi ਕੰਪਨੀਆਂ ਨੇ ਉਹਨਾਂ ਨੇ ਆਪਣੇ ਆਪ ਨੂੰ ਵਿਦ ਦਾ ਟਾਈਮ, ਜਿਹੜੀ ਛੋਟੀ ਕੰਪਨੀਆਂ ਸਨ ਜਾਂ ਜਿਹੜੀ ਆਪਟੀਮਾਈਜ਼ ਕੰਪਨੀਆਂ ਸਨ, ਉਹਨਾਂ ਨੇ ਆਪਣੇ ਆਪ ਨੂੰ ਅਡਾਪਟ ਕਰ ਲਿਆ ਨਵੇਂ ਸਿਸਟਮ ਨਾਲ ਤੇ ਆਪਣੇ ਖਰਚੇ ਜਿਹੜੇ ਨੇ ਉਹ ਘਟਾ ਲਏ।
ਏਦਾਂ ਹੀ।
ਫੋਰ ਐਗਜ਼ਾਮਪਲ, ਜੇ ਉਹਨਾਂ ਕੋਲ ਡਿਸਪੈਚ ਦਾ ਤੇ ਜਿਹੜਾ ਕਸਟਮਰ ਸਰਵਿਸ ਦਾ ਜਾਂ ਜਿਹੜਾ ਬੈਕ ਐਂਡ ਆਫਿਸ ਦਾ ਜਾਂ ਅਕਾਊਂਟਸ ਦਾ ਜਿਹੜਾ ਕੰਮ ਸੀਗਾ, ਉਹ ਉਹਨਾਂ ਨੇ ਮੋਸਟਲੀ ਜਿਹੜਾ ਹੈ ਉਹ ਬੈਕ ਹੋਮ ਮੂਵ ਕਰ ਦਿੱਤਾ ਹੈ।
ਹੂੰ।
ਉਹਦੀ ਵਜ੍ਹਾ ਤੋਂ ਉਹਨਾਂ ਦੇ ਜਿਹੜਾ ਪੇ ਰੋਲ ਆ, ਉਹ ਸਮਝੋ ਡੇਢ ਲੱਖ ਡਾਲਰ ਤੋਂ ਘੱਟ ਹੋ ਕੇ ਸਮਝੋ ਵੀਹ ਪੱਚੀ ਹਜ਼ਾਰ ਡਾਲਰ ਰਹਿ ਗਿਆ।
ਠੀਕ ਹੈ। ਬਿਲਕੁਲ ਠੀਕ ਹੈ।
ਇੱਕ ਤੇ ਉਹਨਾਂ ਨੂੰ ਬੈਨੀਫਿਟ ਹੋਇਆ। ਦੂਜਾ ਇਹ ਕਿ ਜਿਹੜੇ ਆਪਣੀ ਸਾਊਥ ਇੰਡੀਅਨ ਜਿਹੜੀ ਕੰਪਨੀਆਂ ਨੇ, ਜਿਹਨੂੰ ਆਪਾਂ Punjabi, ਹਿੰਦੀ ਜਾਂ ਹਰਿਆਣਾ ਦੀ ਕੰਪਨੀਆਂ ਕਹਿੰਦੇ ਨੇ ਜਾਂ ਬੰਗਲਾਦੇਸ਼ ਦੀ ਕੰਪਨੀਆਂ ਕਹਿੰਦੇ ਨੇ, ਉਹ ਬੇਸਿਕਲੀ ਮਿਹਨਤੀ ਨੇ। ਫੋਰ ਐਗਜ਼ਾਮਪਲ, ਮੈਂ ਆਪਣੀ ਐਗਜ਼ਾਮਪਲ ਦੇਵਾਂਗਾ, ਜੇ ਕੋਈ TRUCK ਅਸੀਂ ਧੁਆਣ ਜਾਣਾ ਹੋਏ, ਸਾਡੇ ਕੋਲ ਰਿਸੋਰਸਿਸ ਨਾ ਹੋਏ, ਬੰਦਾ ਸਾਡਾ ਬਿਜ਼ੀ ਹੋਏ, ਤੇ ਅਸੀਂ ਆਪ ਮਤਲਬ ਚਾਬੀ ਚੱਕ ਕੇ ਆਪਣਾ TRUCK ਜਿਹੜਾ ਉਹ ਧੁਆ ਕੇ ਲਿਆਉਂਦੇ ਹਾਂ।
ਠੀਕ।
ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਸਾਰੀ ਕੰਪਨੀਆਂ ਜਿਹੜੀਆਂ ਨੇ ਉਹ ਅਫੋਰਡ ਨਹੀਂ ਕਰ ਸਕਦੀਆਂ।
ਠੀਕ ਹੈ।
ਮਤਲਬ ਉਹਨਾਂ ਦੇ ਜਿਹੜੀ ਲੀਡਰਸ਼ਿਪ ਆ ਜਾਂ ਜਿਹੜਾ ਉਹਨਾਂ ਦੀ ਓਨਰਸ਼ਿਪ ਆ ਜਾਂ ਉਹਨਾਂ ਦੀ ਟਾਪ ਮੈਨੇਜਮੈਂਟ ਆ, ਉਹ ਬੇਸਿਕਲੀ ਉਹ ਬਿਊਰੋਕ੍ਰੇਸੀ ਦੀ ਟਾਈਪ ਦੇ ਲੋਕ ਨੇ।
ਹੂੰ, ਹੂੰ।
ਉਹਨਾਂ ਨੇ ਆਪ ਕਦੀ ਕਦੀ TRUCK ਨਹੀਂ ਚਲਾਇਆ। ਜਦੋਂ ਮੈਂ ਵੀ ਨਵਾਂ ਆਇਆ ਸੀ ਟਰੱਕਿੰਗ ਇੰਡਸਟਰੀ 'ਚ, ਤੇ ਅਸੀਂ ਜਦੋਂ ਲੈਣ ਜਾਂਦੇ ਸੀ, ਗੱਲਾਂ ਸੁਣਦੇ ਸੀ ਉਹਨਾਂ ਦੀਆਂ, ਜਿਹੜੇ ਉਸ ਟਾਈਮ ਤੇ ਟਰੱਕਿੰਗ ਇੰਡਸਟਰੀ ਦੇ ਜਿਹੜੇ ਪਿਲਰ ਸੀਗੇ, ਤੇ ਮੈਂ ਉਹਨਾਂ ਨੂੰ ਇੱਕ ਕੁਐਸਚਨ ਜ਼ਰੂਰ ਕਰਦਾ ਸੀ।
ਜੀ।
ਮੈਂ ਕਹਿੰਦਾ, ਤੁਸੀਂ ਟਰੱਕਿੰਗ ਇੰਡਸਟਰੀ ਵਾਸਤੇ ਗੱਲ ਤੇ ਕਰਦੇ ਹੋ, ਪਰ ਜੇ ਤੁਹਾਡੇ ਕੋਲ ਸੀ ਡੀ ਐਲ ਹੈਗਾ, ਤੁਹਾਡੇ ਕੋਲ ਟਰੱਕਿੰਗ ਲਾਇਸੈਂਸ ਹੈਗਾ, ਕਦੀ ਤੁਸੀਂ TRUCK ਚਲਾਇਆ? ਤੇ ਉਹ ਬੇਸਿਕਲੀ ਉਹਨਾਂ ਦਾ ਆਨਸਰ ਜਿਹੜਾ ਹੈ ਬਹੁਤ ਡਿਫਿਕਲਟ ਹੁੰਦਾ ਸੀ।
ਹੂੰ।
ਉਹ ਕਹਿੰਦੇ, ਨਹੀਂ, ਸਾਡੇ ਕੋਲ ਸੀ ਡੀ ਐਲ ਨਹੀਂ ਹੈਗਾ, ਪਰ ਅਸੀਂ ਡਿਸੀਜਨ ਮੇਕਿੰਗ ਜਿਹੜੀ ਹੈ ਉਹ ਟਰੱਕਾਂ ਟਰੱਕਰ ਵਾਸਤੇ ਕਰ ਰਹੇ ਹਾਂ।
ਹੂੰ।
ਤੇ ਇਹ ਚੀਜ਼ਾਂ ਜਿਹੜੀਆਂ ਨੇ, ਉਹ ਇਹ Punjabi ਕੰਪਨੀਆਂ ਨੂੰ ਜਾਂ ਆਪਣੇ ਹਰਿਆਣੇ ਦੀ ਕੰਪਨੀਆਂ ਨੂੰ ਜਾਂ ਉਰਦੂ ਸਪੀਕਿੰਗ ਕੰਪਨੀਆਂ ਨੂੰ ਉਹ ਪ੍ਰੋਬਲਮ ਨਹੀਂ ਹੈਗੀ।
ਹਾਏ ਹਾਏ!
ਉਹਨਾਂ ਨੇ ਗਰੋਥ ਕੀਤੀ ਹੈ ਫਰੋਮ ਜ਼ੀਰੋ, ਤੇ ਉਹਨਾਂ ਦੇ ਜਿਹੜੇ ਵੀ ਟਾਪ ਲੀਡਰ ਮੈਨੇਜਮੈਂਟਸ਼ਿਪ ਹੈ, ਉਹ ਆਪਣੇ ਆਪ ਨੂੰ ਡਰਾਈਵਰ ਦੀ ਜਗ੍ਹਾ ਰੱਖ ਕੇ ਸੋਚ ਸਕਦੇ ਨੇ। ਉਹ ਡਰਾਈਵਰ ਨੂੰ ਬਹੁਤ ਜ਼ਿਆਦਾ ਮਤਲਬ ਬੈਨੀਫਿਟ ਦਿੰਦੇ ਨੇ ਆਪਣੇ ਆਪਣੇ ਐਕਸਪੀਰੀਅੰਸ ਦਾ, ਤੇ ਉਹਦੀ ਵਜ੍ਹਾ ਤੋਂ ਜਿਹੜੀ ਸਾਡੀ ਕੰਪਨੀਆਂ ਨੇ ਉਹ ਬਹੁਤ ਸੋਲਿਡ ਸਟੇਟ ਤੇ ਹੈਗੀਆਂ ਤੇ ਬੜਾ ਬੜਾ ਪੋਜ਼ਿਟਿਵ ਹੈਗੀਆਂ।
ਹੂੰ।
ਤੇ ਜਿਹੜੀਆਂ ਦੂਜੀ ਕਮਿਊਨਿਟੀ ਦੀ ਤੁਸੀਂ ਕੰਪਨੀਆਂ ਦੇਖੋ ਤੇ ਉਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਨੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। English ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਜਿਹੜੀ ਜੀ, ਮੈਂ ਅਗਰ ਪ੍ਰੋਨਾਂਸੀਏਟ ਠੀਕ ਨਹੀਂ ਕੀਤਾ ਤੇ ਬਸ ਉਹ ਘਬਰਾ ਹੀ ਸਮਝ ਲੈਣਾ। ਇਹ ਜੀ ਈ ਐਲ ਪੀ ਪੱਚੀ ਜੂਨ ਤੋਂ ਲਾਗੂ ਹੋਣ ਜਾ ਰਿਹਾ, ਕੀ ਆਖੋਗੇ?
ਇਹਦੇ 'ਚ ਦੇਖੋ, ਆਪਾਂ ਪੋਜ਼ਿਟਿਵ ਸਾਈਡ ਤੇ ਦੇਖਣਾ ਤੇ ਪੋਜ਼ਿਟਿਵ ਬਹੁਤ ਇਫੈਕਟ ਆਣੇ, ਜਿਵੇਂ ਸਪੈਸ਼ਲੀ ਜਿਵੇਂ ਆਪਾਂ ਗੱਲ ਕੀਤੀ ਸੀ ਕਿ ਕਈ ਕਮਿਊਨਿਟੀਜ਼ ਨੇ, ਜਿਵੇਂ ਜਿਹੜੀ ਆ ਆਪਣਾ ਜਿਨ੍ਹਾਂ ਦੀ English ਪ੍ਰੋਫੀਸ਼ੀਐਂਸੀ ਨਹੀਂ ਹੈਗੀ, ਜਿਵੇਂ ਆਪਣੇ ਲੋਕ ਨੇ ਮੋਸਟਲੀ ਉਹ English ਬਰਾਟ ਅਪ ਉਹਨਾਂ ਨੂੰ ਥੋੜਾ ਜਿਹਾ ਹੋਇਆ ਉਹਨਾਂ ਦੇ ਸ਼ੁਰੂ ਚ, ਜਿਵੇਂ ਆਪਣੇ ਕੰਟਰੀਆਂ 'ਚ English ਜਿਹੜਾ ਹੈ ਉਹ ਇੱਕ ਤਰ੍ਹਾਂ ਦੀ ਕਾਫੀ ਪੈਨੇਟ੍ਰੇਟ ਕਰ ਚੁੱਕੀ ਹੈ।
ਹੂੰ। ਹੂੰ।
ਬਹੁਤ ਸਾਰੇ ਵਰਡ ਨੇ ਜਿਹੜਾ ਆਪਾਂ English ਦਾ ਯੂਜ਼ ਕਰਦੇ ਹਾਂ ਐਵਰੀਡੇ ਲਾਈਫ 'ਚ।
ਹਾਂਜੀ।
ਤੇ ਪਲੱਸ ਮੋਸਟਲੀ ਆਪਣੇ ਲੋਕਾਂ ਨੇ ਜਿਹੜਾ ਸਟੋਰਾਂ 'ਚ ਵੀ ਕੰਮ ਕੀਤਾ ਜਦੋਂ ਨਵੇਂ ਨਵੇਂ ਆਏ, ਫੈਕਟਰੀਆਂ 'ਚ ਵੀ ਕੰਮ ਕੀਤਾ, ਤੇ ਉਹਨਾਂ ਦੀ English ਜਿਹੜੀ ਕਮਿਊਨੀਕੇਸ਼ਨ ਹੈ ਉਹ ਬਹੁਤ ਰਿਫਾਈਨ ਹੈਗੀ। ਜਿਹਦੇ ਆਪਾਂ ਦੂਜੀ ਕੰਪਨੀ ਨੂੰ ਦੇਖੀਏ, ਜਿਵੇਂ ਆਪਾਂ ਈਸਟਰਨ ਯੂਰਪੀਅਨ ਕੰਪਨੀ ਨੂੰ ਕੰਪਨੀ ਨੂੰ ਦੇਖਦੇ ਹਾਂ ਜਾਂ ਆਪਾਂ ਰਸ਼ੀਅਨ ਕਮਿਊਨਿਟੀ ਦੀ ਕੰਪਨੀ ਨੂੰ ਦੇਖਦੇ ਹਾਂ ਜਾਂ ਆਪਾਂ ਜਿਹੜੇ ਮੈਕਸੀਕਨ ਕਮਿਊਨਿਟੀ ਦੀ ਕੰਪਨੀ ਨੂੰ ਦੇਖਦੇ ਹਾਂ ਜਾਂ ਏਸ਼ੀਅਨ ਜਿਹੜੇ ਨੇ ਉਹਨਾਂ ਦੀ ਕੰਪ ਉਹਨਾਂ 'ਚ ਜਿਹੜੀ ਆ English ਲਰਨਿੰਗ, English ਜਿਹੜੀ ਕਮਿਊਨੀਕੇਸ਼ਨ ਉਹ ਬਹੁਤ ਚੈਲੰਜ ਹੈਗੀ।
ਠੀਕ ਹੈ।
ਹੂੰ ਹੂੰ
ਤੇ ਡੈਫੀਨਿਟਲੀ ਜਿਹੜਾ ਜਦੋਂ ਇਹ ਐਪਲੀਕੇਸ਼ਨ ਹੋਏਗੀ ਤੇ ਫਸਟ ਕਪਲ ਆਫ ਮੰਥ ਤੇ ਰੋਲਾ ਕਾਫੀ ਪਏਗਾ, ਤੇ ਸਪੈਸ਼ਲੀ ਜਿਹੜੀਆਂ ਸਟੇਟਾਂ ਨੇ, ਜਿਵੇਂ ਆਰਕਨਸਾ ਹੈਗੀ ਜਾਂ ਉਹਦੇ ਨਾਲ ਓਹਾਇਓ ਹੈਗੀ ਜਾਂ ਉਹਦੇ ਨਾਲ ਉਹਨਾਂ ਉਹਨਾਂ ਜਿਹੜੀ ਕੰਪਨੀਆਂ, ਉਹ ਉਹ ਜਿਹੜੀ ਸਟੇਟਾਂ ਨੇ, ਉਹਨਾਂ ਨੂੰ ਉਹਨਾਂ ਨੇ ਡੈਫੀਨਿਟਲੀ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਇੰਪਲੀਮੈਂਟ ਕਰਨਾ।
ਠੀਕ ਹੈ।
ਮਿਡ ਵੈਸਟ ਵਾਲੀ ਸਟੇਟਾਂ ਨੇ, ਉਸ ਵਾਲੇ ਉਸ ਸਾਈਡ ਤੇ ਜਾਂਦੇ ਲੋਕਾਂ ਨੂੰ ਜਿਨ੍ਹਾਂ ਨੂੰ English ਦੀ ਪ੍ਰੋਬਲਮ ਹੈਗੀ, ਉਹਨਾਂ ਨੇ ਡੈਫੀਨਿਟਲੀ ਉਧਰੋਂ ਜਾ ਕੇ ਅਵੋਇਡ ਕਰਨਾ।
ਹੂੰ।
ਦੂਸਰੀ ਗੱਲ ਇਹ ਹੈਗੀ, ਜਿਹੜੀ ਆਪਣਾ ਵੈਸਟਰਨ ਸਟੇਟਾਂ ਨੇ, ਜਿਵੇਂ California ਹੈਗੀ ਆ, ਓਰੀਗਨ ਹੈਗੀ, ਇਸ ਸਾਈਡ ਦੀ ਸਟੇਟਾਂ ਨੇ ਇਸ ਚੀਜ਼ ਨੂੰ ਕਾਫੀ ਜ਼ਿਆਦਾ ਇੰਪਲੀਮੈਂਟ ਨਹੀਂ ਕਰਨਾ।
ਠੀਕ ਹੈ।
ਤੇ ਇਹ ਵੀ ਚੀਜ਼ਾਂ ਤੁਸੀਂ ਮਾਈਂਡ 'ਚ ਰੱਖੋ। ਤੇ ਹੁਣ ਕਾਫੀ ਬ੍ਰੋਕਰ ਵੀ ਨੇ ਜਿਹੜੇ ਉਹ ਵੀ ਇੰਟਰਵਿਊ ਲੈ ਰਹੇ ਨੇ, ਉਹ ਪੁੱਛਦੇ ਨੇ ਕਿ ਵੀ ਤੁਹਾਡੇ ਡਰਾਈਵਰ ਨੂੰ ਜਿਹੜੀ English ਆਂਦੀ ਨਹੀਂ ਆਂਦੀ। ਫਿਰ ਉਹਦੇ 'ਚ ਜਿਹੜੇ ਬ੍ਰੋਕਰ ਨੇ, ਉਹਨਾਂ ਨੇ ਵੀ ਆਪਣੇ ਪ੍ਰਾਈਸ ਵਧਾ ਦੇਣੀ ਹੈ, ਤੇ ਖਾਲੀ ਬ੍ਰੋਕਰ ਨੇ ਪ੍ਰਾਈਸ ਨਹੀਂ ਵਧਾਣੀ, ਤੇ ਨਾਲ ਜਿਹੜੇ ਟਰੱਕਿੰਗ ਕੰਪਨੀਆਂ ਨੇ, ਲੋਡਾਂ ਦੀ ਪ੍ਰਾਈਸ ਵੀ ਵੱਧ ਜਾਣੀ ਆ।
ਹੂੰ, ਹੂੰ। ਹੂੰ, ਹੂੰ।
ਤੇ ਇਹ ਪੋਜ਼ਿਟਿਵ ਸਾਈਡ ਆ ਕਿ ਤੁਸੀਂ ਸ਼ਾਰਟ ਟਰਮ ਦੇਖੋ ਤੇ ਇਹ ਡੈਫੀਨਿਟਲੀ ਜਿਹੜਾ ਲੋਡਾਂ ਦੀ ਪ੍ਰਾਈਸ ਵੱਧ ਜਾਣੀ ਆ, ਪਰ ਲੌਂਗ ਟਰਮ ਜਿਹੜੀ ਮੇਰੀ ਆਪਣੀ ਅੰਡਰਸਟੈਂਡਿੰਗ ਆ, ਇਹ ਚੀਜ਼ਾਂ ਜਿਹੜੀਆਂ ਨਾ ਇੰਨੀ ਜ਼ਿਆਦਾ ਜਿਹਨੇ ਇਹਨਾਂ ਦਾ ਰੋਲਾ ਜਿਹਾ ਪਾਇਆ, ਉਹ ਇੰਨੀ ਜ਼ਿਆਦਾ ਇਫੈਕਟ ਨਹੀਂ ਕਰਨਗੀਆਂ। ਜੇ ਤੁਹਾਨੂੰ ਥੋੜੀ ਬਹੁਤੀ English ਆਂਦੀ ਆ ਤੇ ਥੋੜੀ ਬਹੁਤੀ ਤੁਸੀਂ ਆਪਸ ਚ ਕਨਵਰਟ ਕਰ ਸਕਦੇ ਹੋ, ਜੇ ਤੁਸੀਂ ਰੋਡ ਸਾਈਨ ਪੜ੍ਹ ਸਕਦੇ ਹੋ ਤੇ it is, I think, more than enough enough ਕਿਉਂਕਿ ਜਦੋਂ ਆਪਾਂ ਪ੍ਰੀ ਇੰਸਪੈਕਸ਼ਨ ਵੀ ਕਰਦੇ ਆ, ਜਦੋਂ ਆਪਾਂ ਟੈਸਟ ਵੀ ਦਿੱਤਾ, ਉਹ ਵੀ English 'ਚ ਸੀਗਾ, ਤੇ ਉਹਦਾ ਤਾਂ ਸਾਨੂੰ ਬੈਨੀਫਿਟ ਹੀ ਹੋਣਾ ਜੀ।
ਬਿਲਕੁਲ ਠੀਕ ਹੈ।
ਬਿਲਕੁਲ। ਤੇ ਨਾ ਨਾ ਕਰਕੇ ਵੀ ਦਸ ਪੰਦਰਾਂ ਸੈਂਟ ਜਿਹੜਾ ਹੈ ਨਾ, most probably first couple of month ਚ ਜਦੋਂ ਇਹ ਪੱਚੀ ਨੂੰ ਇੰਪਲੀਮੈਂਟ ਹੋਏਗਾ ਤੇ ਲੋਡ ਦੀ ਪ੍ਰਾਈਸ ਥੋੜੀ ਬਿਹਤਰ ਹੋ ਜਾਏਗੀ।
ਠੀਕ ਹੈ। ਬਿਲਕੁਲ ਠੀਕ ਹੈ। ਚਲੋ ਜੀ, ਆਉਣ ਵਾਲਾ ਵਕਤ ਹੈ ਜਿਹੜਾ, ਉਹਦੇ 'ਚ ਵੇਖਦੇ ਤੁਹਾਡੀਆਂ ਗੱਲਾਂ ਨੂੰ ਛਾਣਾਂਗੇ। ਅਖੀਰ ਤੇ U S A truck sales ਤੇ ਕੀ ਕੀ ਡੀਲਸ ਨੇ ਜਿਨ੍ਹਾਂ ਤੋਂ ਫਾਇਦਾ ਚੁੱਕਿਆ ਜਾ ਸਕਦਾ ਹੈ?
ਜੀ, U S A truck sale 'ਚ ਸਾਡੇ ਕੋਲ ਪੈਕਰ ਜਿਹੜੀ ਹੈਗੀ, ਅਸੀਂ ਇੰਡੀਪੈਂਡੈਂਟ ਡੀਲਰ ਹਾਂ ਤੇ ਪੈਕਰ ਦੀ ਬਹੁਤ ਅੱਛੀ ਪ੍ਰੋਡਕਟ ਆ ਗਈ ਆ। ਸਾਡੇ ਕੋਲ ਮੈਨੂਅਲ ਟਰਾਂਸਮਿਸ਼ਨ ਵੀ TRUCK ਹੈਗੇ ਇਸ ਵੇਲੇ, ਕਿਉਂਕਿ ਬਹੁਤ ਸਾਰੇ ਆਪਣੇ ਵੀਰ ਜਿਹੜੇ ਨੇ, ਜਿਹੜੇ ਪੁਰਾਣੇ ਟਰੱਕਰ ਨੇ, ਉਹ ਮੈਨੂਅਲ ਟਰਾਂਸਮਿਸ਼ਨ ਲੱਭਦੇ ਨੇ, ਉਹ ਸਾਡੇ ਕੋਲ ਆ ਗਏ ਨੇ।
ਹੂੰ।
ਈਵਨ ਜਿਹੜੇ ਪੰਜ ਸੌ ਹਾਰਸ ਪਾਵਰ ਵਾਲੇ TRUCK ਵੀ ਆ ਗਏ ਨੇ। ਤੇ ਜੇ ਤੁਸੀਂ ਕਮਿੰਸ ਵਾਲੀ ਮੋਟਰ ਦੇਖਦੇ ਹੋ, ਉਹ ਵੀ ਸਾਡੇ ਕੋਲ ਪੀਟਰਬਿਲਟ ਆ ਗਏ ਨੇ, ਜਿਹੜੇ ਪੰਜ ਸੌ ਹਾਰਸ ਪਾਵਰ ਕਮਿੰਸ ਦੀ ਮੋਟਰ ਨਾਲ ਪੀਟਰਬਿਲਟ ਨੇ ਦੋ ਹਜ਼ਾਰ ਚੌਵੀ ਦੇ, ਤੇ ਦੋ ਲੱਖ ਤੋਂ ਲੈ ਕੇ ਮਤਲਬ ਸਾਢੇ ਤਿੰਨ ਚਾਰ ਲੱਖ ਮਾਈਲ ਦੇ ਨੇ। ਜੇ ਤੁਸੀਂ ਫਰੇਟਲਾਈਨਰ ਲੱਭਦੇ ਹੋ ਤੇ ਉਹਦੇ 'ਚ ਵੀ ਸਾਡੇ ਕੋਲ ਫਰੇਟਲਾਈਨਰ ਜਿਹੜੇ ਨੇ, ਆਲਮੋਸਟ ਸਮਝੋ ਸੱਠ ਹਜ਼ਾਰ ਤੋਂ ਸ਼ੁਰੂ ਹੋ ਕੇ ਸੌ ਹਜ਼ਾਰ ਤੱਕ ਹੈਗੇ ਸਾਡੇ ਕੋਲ ਫਰੇਟਲਾਈਨਰ।
ਹੂੰ, ਹੂੰ। ਵਾਹ! ਠੀਕ।
ਸਾਰੇ ਜਿਹੜੇ ਨੇ ਮੇਜਰ ਫਲੀਟਾਂ ਤੇ ਚੱਲੇ ਨੇ ਫਰੇਟਲਾਈਨਰ, ਤੇ ਸਭ ਦੀ ਜਿਹੜੀ ਮੇਨਟੇਨੈਂਸ ਪੂਰੀ ਰਿਕਰਡ ਹੋਇਆ।
ਵਾਹ!
ਇਹਦਾ ਤੁਸੀਂ ਬੈਨੀਫਿਟ ਚੱਕ ਸਕਦੇ ਹੋ ਸਾਡੀ ਵੈਬਸਾਈਟ ਤੇ ਜਾ ਕੇ। ਤੁਸੀਂ ਦੇਖ ਲਓ ਪੰਜਾਬ ਟਰੱਕ ਸੇਲਸ ਡਾਟ ਕਾਮ ਜੇ ਤੁਸੀਂ Punjabi ਚ ਦੇਖਣੀ ਹੋਏ, ਜੇ ਤੁਸੀਂ ਹਿੰਦੀ ਚ ਦੇਖਣੀ ਹੋਏ ਤੇ ਹਰਿਆਣਾ ਟਰੱਕ ਸੇਲਸ ਡਾਟ ਕਾਮ, ਜੇ English ਚ ਦੇਖਣੀ ਹੈ U S A truck sales dot com.
ਹੂੰ, ਹੂੰ। ਠੀਕ ਹੈ।
ਇਹ ਹੈਗੇ ਜਿਹੜੇ TRUCK ਜਿਹੜੇ ਨਾਨ ਇੰਟਰਨੈਸ਼ਨਲ TRUCK ਨੇ, ਉਹਦੇ ਨਾਲ ਅਸੀਂ ਸਿਲਵਰ ਪੈਕੇਜ ਦੇ ਰਹੇ ਹਾਂ।
ਠੀਕ ਹੈ।
ਜੇ ਤੁਸੀਂ ਇੰਟਰਨੈਸ਼ਨਲ TRUCK ਲੈਣਾ ਹੋਵੇ, ਉਹਦੇ ਨਾਲ ਅਸੀਂ ਗੋਲਡ ਪੈਕੇਜ ਦੇ ਰਹੇ ਹਾਂ, ਜਿਹਦੇ ਸਾਲ ਦੀ ਵਾਰੰਟੀ ਆ, ਤੇ ਉਹਦੀ ਤੁਸੀਂ ਇਨਫੋਰਮੇਸ਼ਨ ਸਾਰੀ ਆਨਲਾਈਨ ਦੇਖ ਸਕਦੇ ਹੋ।
ਬਿਲ
ਪਰ ਜਿਹੜਾ ਬੈਸਟ ਆਫ ਬੈਸਟ ਹੈਗਾ, ਉਹ ਸਾਡਾ ਫਾਈਨਾਂਸ ਜਿਹੜਾ ਡਿਪਾਰਟਮੈਂਟ ਆ, ਉਹ ਬਹੁਤ ਸਟਰੋਂਗ ਆ।
ਠੀਕ ਹੈ।
ਸਾਡੇ ਫਾਈਨਾਂਸ ਡਿਪਾਰਟਮੈਂਟ ਕੋਲ ਜਿਹੜੀ ਅਪਰੂਵਲਾਂ ਆ ਰਹੀਆਂ ਨੇ, ਉਹ ਸਮਝੋ ਅਨਬਲੀਵੇਬਲ ਨੇ ਹੁਣ ਇਸ ਟਾਈਮ ਤੱਕ। ਜਿਵੇਂ ਐਗਜ਼ਾਮਪਲ ਦਵਾਂਗਾ, ਕਈ ਜਿਹੜੇ ਕੰਪਨੀਆਂ ਨੇ ਜਿਨ੍ਹਾਂ ਦਾ ਆਲਰੇਡੀ ਖਾਤਾ ਖੁੱਲਾ, ਜਿਹੜੀ ਆਲਰੇਡੀ
ਵਾਹ!
ਫਾਈਨਾਂਸ ਕਰ ਰਹੀਆਂ ਨੇ ਕਮਰਸ਼ੀਅਲ ਇਕਵਿਪਮੈਂਟ, ਉਹਨਾਂ ਨੂੰ ਅਸੀਂ ਜ਼ੀਰੋ ਡਾਊਨ ਤੇ ਵੀ ਜਿਹੜਾ ਅਪਰੂਵਲ ਕਰਾ ਕੇ ਦੇ ਰਹੇ ਹਾਂ।
ਵਾਹ।
ਜਿਹੜੀ ਨਵੇਂ ਮੁੰਡੇ ਜਿਹੜੇ ਕੰਮ ਸ਼ੁਰੂ ਕਰ ਰਹੇ ਨੇ, ਜਿਨ੍ਹਾਂ ਦਾ ਦੋ ਸਾਲ ਦਾ ਐਕਸਪੀਰੀਅੰਸ ਹੈਗਾ ਤੇ ਜਿਨ੍ਹਾਂ ਦਾ ਜਿਹੜਾ ਰੀਜ਼ਨੇਬਲ ਕ੍ਰੈਡਿਟ ਹੈਗਾ, ਉਹਨਾਂ ਨੂੰ ਵੀਹ, ਪੱਚੀ, ਤੀਹ ਪਰਸੈਂਟ ਡਾਊਨ ਨਾਲ ਵੀ ਅਸੀਂ ਬਹੁਤ ਵਧੀਆ ਇੰਟਰਸਟ ਲੈ ਕੇ ਦੇ ਰਹੇ ਹਾਂ।
ਜੀ।
ਇਹ ਸਾਰੀ ਵਾਸਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ।
ਕਿਆ ਕਹਿਣੇ!
ਮੈਂ ਰਿਪੀਟ ਕਰਾਂਗਾ, ਅਸੀਂ English, Punjabi, Hindi ਸਾਰੀ ਲੈਂਗੁਏਜ ਸਪੀਕ ਕਰਦੇ ਹਾਂ। ਤੁਸੀਂ ਸਾਨੂੰ ਕਾਲ ਕਰੋ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ।
ਠੀਕ। ਬਿਲਕੁਲ ਠੀਕ ਹੈ। ਸੈਯਦ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਬੜੀ ਬੜੀ ਮਿਹਰਬਾਨੀ ਕਿ ਅੱਜ ਤੁਸੀਂ ਸਮਾਂ ਕੱਢਿਆ ਔਰ ਇਹ ਹਫ਼ਤਾਵਾਰ ਮੁਲਾਕਾਤ ਦਾ ਬਹਾਨਾ ਜਿਹੜਾ ਉਹ ਕਾਇਮ ਦਾਇਮ ਰਿਹਾ। ਅਸੀਂ ਤੁਹਾਨੂੰ ਤੰਗ ਕਰਦੇ ਰਹਾਂਗੇ। ਤੁਹਾਡੇ ਵੇਲੇ ਵਾਸਤੇ ਬਹੁਤ ਧੰਨਵਾਦ।
ਠੀਕ ਹੈ ਜੀ, ਮੈਂ ਨੈਕਸਟ ਟਾਈਮ ਮੈਂ ਵੀ ਸੂਟ ਪਾ ਕੇ ਆਵਾਂਗਾ ਤਾਂ ਕਿ ਤੁਹਾਨੂੰ ਥੋੜਾ ਜਿਹਾ ਇੰਪ੍ਰੈਸ ਕਰ ਸਕਾਂ।
Thank you sir. ਅਸੀਂ ਵੈਸੇ ਵੀ ਇੰਪ੍ਰੈਸ ਹਾਂ, ਤੁਹਾਡੀ ਗੱਲਬਾਤ ਮਜ਼ੀਦ ਇੰਪ੍ਰੈਸ ਕਰ ਦਿੰਦੀ। ਬਾਕੀ ਰੱਬ ਨੇ ਸ਼ਖਸੀਅਤ ਤੁਹਾਨੂੰ ਉਹ ਜਿਹੀ ਦਿੱਤੀ ਹੈ ਕਿ ਬੋਲ ਬਾਣੀ ਤੁਹਾਡੀ ਬਹੁਤ ਮਿੱਠੀ ਔਰ ਵਧੀਆ ਹੈ, ਔਰ ਜਿੱਦਾਂ ਇਹ ਸੇਵਾ ਕਰ ਰਹੇ ਜੀ ਇਨਫੋਰਮੇਸ਼ਨ ਰਾਹੀਂ, ਇਹ ਕਰਮ ਕਰਮ ਰਹਿਮਤਾਂ ਹੀ ਰਹਿਮਤਾਂ ਵਰ ਰਹੀਆਂ ਤੁਹਾਡੇ ਤੇ। ਬਹਰਹਾਲ ਸੂਟ 'ਚ ਆਓਗੇ ਤੇ ਸਾਨੂੰ ਹੋਰ ਵਧੀਆ ਲੱਗੇਗਾ। Thank you Shah ji, thank you.
ਤੁਸੀਂ ਡਰਨਾ ਤੁਸੀਂ ਡਰਨਾ ਨਹੀਂ, ਮੈਂ ਫਿਰ ਸੂਟ ਨਹੀਂ ਪਾਉਂਦਾ।
ਨਹੀਂ ਨਹੀਂ ਸਰ, ਮੈਂ ਡਰਦਾ ਨਹੀਂ ਕਿ ਮੈਂ ਪਿਛਲਾ ਜਿਹੜਾ ਉਹ ਰੈਫਰੈਂਸ ਦੇ ਛੱਡਿਆ ਨਾ, ਮੈਨੂੰ ਤਾਂ ਫਿਕਰ ਆਪਣੀ ਪਈ ਹੈ ਉਦੋਂ ਦੀ। ਬਹੁਤ ਧੰਨਵਾਦ ਜੀ, thank you, thank you.
Thank you ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ।
ਜੀ, ਇਹ ਸਨ U S A truck sales ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਕੀਤੀ ਗਈ ਗੱਲਬਾਤ ਅਸੀਂ ਤੁਹਾਡੇ ਰੂਬਰੂ ਕੀਤੀ। ਸੋ ਆਉਂਦੀ ਮੁਲਾਕਾਤ ਤੱਕ ਲਈ ਮੈਨੂੰ ਮਸੂਦ ਮੱਲੀ ਨੂੰ ਦਵੋ ਇਜਾਜ਼ਤਾਂ, ਫਿਰ ਮਿਲਾਂਗੇ। ਉਦੋਂ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।